G T A ਵਾਸੀਆਂ ਦੇ ਲਈ ਇੱਕ ਖੁਸ਼ਖਬਰੀ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਪਿਛਲੇ ਇੱਕ ਸੌ ਸੱਤਰ ਸਾਲਾਂ ਤੋਂ G T A ਦੇ ਵਿੱਚ ਕੋਈ ਵੀ ਮੈਡੀਕਲ ਸਕੂਲ ਨਹੀਂ ਸੀ ਤੇ ਪਿਛਲੇ ਸਾਲ ਬਰੈਂਪਟਨ ਦੇ ਵਿੱਚ ਮੈਡੀਕਲ ਸਕੂਲ ਬਣਾਉਣ ਦੀ ਸ਼ੁਰੂਆਤ ਕੀਤੀ ਗਈ ਹੈ। ਇਸੇ ਸੰਬੰਧੀ ਮੈਂਬਰ ਆਫ ਪਾਰਲੀਮੈਂਟ ਬਰੈਂਪਟਨ ਈਸਟ ਤੋਂ ਮਨਿੰਦਰ ਸਿੱਧੂ ਜੀ ਨੇ ਜਾਣਕਾਰੀ ਦਿੱਤੀ ਹੈ ਕਿ ਅਗਲੇ ਸਾਲ ਮੈਡੀਕਲ ਸਕੂਲ ਸ਼ੁਰੂ ਹੋ ਜਾਵੇਗਾ ਤੇ ਉਸ ਦੇ ਵਿੱਚ ਕਲਾਸਿਸ ਵੀ ਲੱਗਣੀਆਂ ਸਟਾਰਟ ਹੋ ਜਾਣਗੀਆਂ। ਤੇ ਇਹ ਪਿਛਲੇ ਪੰਜਾਹ ਸਾਲਾਂ ਤੋਂ ਜੋ ਇਮਾਰਤ ਬਣੀ ਹੋਈ ਸੀ ਬ੍ਰੈਮਲੀ ਸਿਵਿਕ ਸੈਂਟਰ, ਉਸ ਨੂੰ ਹੀ ਰੈਨੋਵੇਟ ਕੀਤਾ ਜਾ ਰਿਹਾ ਹੈ ਅਤੇ ਉੱਥੇ ਹੀ ਮੈਡੀਕਲ ਸਕੂਲ ਬਣਵਾਇਆ ਜਾ ਰਿਹਾ ਹੈ। ਹੋਰ ਉਹਨਾਂ ਕੀ ਕਿਹਾ, ਤਮਾਮ ਜਾਣਕਾਰੀ ਇਸ ਖਬਰ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਟੋਰਾਂਟੋ ਮੈਟਰੋਪੋਲੀਟਨ ਯੂਨੀਵਰਸਿਟੀ ਉੱਨੀ ਸੌ ਸੱਤਰ ਦੇ ਦਹਾਕੇ ਤੋਂ ਇੱਕ ਸਬ ਅਰਬਨ ਮਿਊਨਿਸਪਲ ਇਮਾਰਤ ਨੂੰ ਭਵਿੱਖ ਲਈ ਇੱਕ ਮੈਡੀਕਲ ਸਕੂਲ ਦੇ ਘਰ ਵਿੱਚ ਬਦਲ ਰਹੀ ਹੈ। ਨਵੀਨੀਕਰਨ ਲਈ ਸਾਬਕਾ ਬ੍ਰੈਮਲੀ ਸਿਵਿਕ ਸੈਂਟਰ ਨੂੰ ਬਦਲਿਆ ਜਾ ਰਿਹਾ ਹੈ ਅਤੇ ਅਗਲੇ ਸਾਲ ਦੋ ਹਜ਼ਾਰ ਪੱਚੀ ਵਿੱਚ ਟੋਰਾਂਟੋ ਮੈਟਰੋਪੋਲੀਟਨ ਯੂਨੀਵਰਸਿਟੀ ਦੇ ਸਕੂਲ ਆਫ ਮੈਡੀਸਿਨ ਵਜੋਂ ਆਪਣੇ ਦਰਵਾਜ਼ੇ ਖੁੱਲ੍ਹ ਜਾਣਗੇ ਅਤੇ ਵਿਦਿਆਰਥੀਆਂ ਦੀਆਂ ਕਲਾਸਾਂ ਵੀ ਸ਼ੁਰੂ ਹੋ ਜਾਣਗੀਆਂ। ਇਸ ਦੀ ਜਾਣਕਾਰੀ ਬਰੈਂਪਟਨ ਈਸਟ ਤੋਂ ਐਮਪੀ ਮਨਿੰਦਰ ਸਿੱਧੂ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਸਾਂਝੀ ਕੀਤੀ ਗਈ ਹੈ। ਦੱਸ ਦਈਏ ਕਿ ਜਦੋਂ ਦੋ ਹਜ਼ਾਰ ਬਾਈ ਦੇ ਸ਼ੁਰੂ ਵਿੱਚ ਓਨਟਾਰੀਓ ਸਰਕਾਰ ਤੋਂ ਯੋਜਨਾ ਗ੍ਰਾਂਟ ਦੇ ਨਾਲ ਸਕੂਲ ਦੀ ਘੋਸ਼ਣਾ ਕੀਤੀ ਗਈ ਸੀ, ਤਾਂ ਟੋਰਾਂਟੋ ਮੈਟਰੋਪੋਲੀਟਨ ਯੂਨੀਵਰਸਿਟੀ ਨੇ ਕਈ ਇਮਾਰਤਾਂ ਨੂੰ ਸਕੂਲ ਲਈ ਸੰਭਵ ਸਾਈਟਾਂ ਵਜੋਂ ਦੇਖਣ ਲਈ ਸਿਟੀ ਆਫ ਬਰੈਂਪਟਨ ਨਾਲ ਕੰਮ ਕੀਤਾ ਸੀ। ਬਰੈਂਪਟਨ ਵਿੱਚ Toronto metropolitan university medical school ਵਿੱਚ ਅਧਿਆਪਨ ਸਥਾਨ, ਦਫ਼ਤਰ, ਖੋਜ ਸਹੂਲਤਾਂ ਅਤੇ ਇੱਕ ਏਕੀਕ੍ਰਿਤ ਪ੍ਰਾਇਮਰੀ ਕੇਅਰ ਕਲੀਨਿਕ ਸ਼ਾਮਲ ਹੋਣਗੇ ਅਤੇ ਪਬਲਿਕ ਟ੍ਰਾਂਜ਼ਿਟ ਵੀ ਮੈਡੀਕਲ ਸਕੂਲ ਦੇ ਨਜ਼ਦੀਕ ਹੋਵੇਗੀ। ਸਰਕਾਰ ਦਾ ਇਹ ਮੰਨਣਾ ਹੈ ਕਿ ਬਰੈਂਪਟਨ ਦੇ ਇਸ ਮੈਡੀਕਲ ਸਕੂਲ ਦੇ ਵਿੱਚ ਵਿਦਿਆਰਥੀਆਂ ਨੂੰ ਸਾਰੀਆਂ ਸਹੂਲਤਾਂ ਇੱਕੋ ਛੱਤ ਹੇਠਾਂ ਹੀ ਪ੍ਰਦਾਨ ਕੀਤੀਆਂ ਜਾਣਗੀਆਂ। ਬ੍ਰੈਮਲੀ ਸਿਵਿਕ ਸੈਂਟਰ ਦੀ ਇਮਾਰਤ ਪੰਜਾਹ ਸਾਲ ਪਹਿਲਾਂ ਕਿਸੇ ਹੋਰ ਉਦੇਸ਼ਾਂ ਲਈ ਤਿਆਰ ਕੀਤੀ ਗਈ ਸੀ ਅਤੇ ਇਸ ਨੂੰ ਹੁਣ ਪੂਰਾ ਹੀ ਬਦਲਿਆ ਜਾ ਰਿਹਾ ਹੈ, ਜੋ ਕਿ ਇੱਕ ਚੁਣੌਤੀ ਹੈ। ਇਮਾਰਤ ਦੀ ਸੁਚੱਜੀ ਬਣਤਰ ਅਤੇ ਆਰਕੀਟੈਕਚਰ ਦਾ ਸਨਮਾਨ ਕੀਤਾ ਗਿਆ ਹੈ ਅਤੇ ਕੋਈ ਵੀ ਨਵਾਂ ਕੁੱਲ ਫਲੋਰ ਖੇਤਰ ਨਹੀਂ ਜੋੜਿਆ ਗਿਆ ਹੈ। ਐਮਪੀ ਮਨਿੰਦਰ ਸਿੱਧੂ ਨੇ ਕਿਹਾ ਕਿ ਬਰੈਂਪਟਨ ਦੇ ਲੋਕਾਂ ਦੀ ਇਹ ਸਭ ਤੋਂ ਵੱਡੀ ਮੰਗ ਸੀ, ਕਿਉਂਕਿ ਪੂਰੇ G T A ਵਿੱਚ ਪਿਛਲੇ ਇੱਕ ਸੌ ਸੱਤਰ ਸਾਲਾਂ ਤੋਂ ਕੋਈ ਵੀ ਮੈਡੀਕਲ ਸਕੂਲ ਨਹੀਂ ਸੀ, ਜਿਸ ਕਾਰਨ ਪ੍ਰੋਵਿੰਸ਼ੀਅਲ ਸਰਕਾਰ ਦੀ ਮਦਦ ਨਾਲ ਇਹ ਸਕੂਲ ਬਣਾਇਆ ਜਾ ਰਿਹਾ ਹੈ ਅਤੇ ਅਗਲੇ ਸਾਲ ਲੋਕਾਂ ਦੇ ਸਪੁਰਦ ਵੀ ਹੋ ਜਾਵੇਗਾ। Bureau report, Hamdard T V.